ਸੋਹਣੀਆਂ ਦਾ ਪੜਾਅ ਜੀ ਅੱਗੇ ਹੈ। ਇੱਥੇ ਸੰਗਤ ਨੂੰ ਬੇਨਤੀ ਕਰਾਂਗੇ ਭਾਈ, ਜਿਹੜਾ ਕਿਸੇ ਨੇ ਸੇਵਾ ਪਾਉਣੀ ਹੈ ਤੇ ਮੂਹਰਲੇ ਪਾਸੇ ਟਰਾਲੀ ਜਾ ਰਹੀ ਹੈ ਬਾਲੜੀ ਦੇ, ਉਹਦੇ ਵਿੱਚ ਆਪਣੀ ਰੱਖ ਸੇਵਾ ਸੇਵਾ ਪਾ ਸਕਦੇ ਹੋ। ਜੇ ਮਾਇਆ ਕਿਸੇ ਨੇ ਸੇਵਾ ਕਰਨੀ ਹੈ ਤਾਂ ਮੱਥਾ ਟੇਕ ਲਓ ਤੇ ਪ੍ਰਬੰਧਕ ਸੇਵਾਦਾਰ ਵੀਰ ਬੈਠੇ ਨੇ, ਉਹਨਾਂ ਕੋਲੋਂ ਲਿਖਾ ਵੀ ਸਕਦੇ ਹੋ। ਬਾਕੀ ਹੋਰ ਸਾਰੀਆਂ ਸੰਗਤ ਨੂੰ ਬੇਨਤੀ ਆ ਵੀ ਅਖੰਡ ਪਾਠਾਂ ਦੇ ਭੋਗ ਪੈਣੇ ਆ ਸਾਢੇ ਨੌ ਵਜੇ, ਪਹੁੰਚ ਕੇ ਲਾਹੇ ਲਓ। ਹੁਣ ਨਗਰ ਕੀਰਤਨ ਦਾ ਖਾਸਾ ਮਾਨ ਦਾ ਇਕੱਠ ਹੈ ਜੀ, ਪੰਜ ਪਿਆਰਿਆਂ ਦੀ ਲਗਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛਤਰ ਸਾਹਿਬ ਸ਼੍ਰੋਮਣੀ ਭਗਤ ਭਗਤ ਰਵਿਦਾਸ ਮਹਾਰਾਜ ਜੀਆਂ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖ ਕੇ ਆਪਾਂ ਅੱਗੇ ਦੀ ਸੇਵਾ ਸ਼ੁਰੂ ਕੀਤੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸੰਗਤਾਂ ਨੂੰ ਭਗਤ ਬਾਬਾ ਰਵਿਦਾਸ ਜੀ ਦੇ ਪ੍ਰਕਾਸ਼ ਦੀਆਂ ਲੱਖ ਲੱਖ ਵਧਾਈਆਂ ਹੋਣ। ਆਪ ਸੰਗਤ ਨੂੰ ਭਾਵੇਂ ਭਾਈ ਬਾਬੇ ਫਤਿਹ ਸਿੰਘ ਜੀ ਰਾਗੀ ਜਥੇ ਦੱਸ ਹੀ ਦਿੱਤਾ ਹੈ ਕਿ ਕੱਲ੍ਹ ਤੋਂ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਅਖੰਡ ਪਾਠ ਪ੍ਰਕਾਸ਼ ਹਨ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪੈਣ ਵਾਲੇ ਨੇ। ਤਾਂ ਸਮੁੱਚੇ ਸੰਗਤਾਂ ਨੂੰ ਬੇਨਤੀ ਹੈ ਕਿ ਭੋਗ ਦੇ ਸਮੇਂ ਤੇ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਇੱਥੇ ਮੈਂ ਬੇਨਤੀ ਕਰਾਂ ਜੋ ਮੇਰੇ ਵੀਰ ਕਿਤਾਬਾਂ ਵੰਡਣੀਆਂ ਨੇ, ਸਮੰਦਰ ਸਿੰਘ ਜੀ ਢਾਡੀ ਦੇ ਤੋਂ ਪਹਿਲਾਂ ਬੇਨਤੀ ਕਰਦੇ ਆ।